ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਰੁੱਖ ਲਗਾਓ ਵਾਤਾਵਰਨ ਬਚਾਓ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਰੁੱਖ ਲਗਾਏ ਗਏ। ਇਸ ਮੌਕੇ ਤੇ ਸੁਖਵਿੰਦਰ ਸਿੰਘ, ਸੁਰਿੰਦਰ ਸਿੰਘ ਵਿਰਦੀ ਰੀਡਰ ਡੀਐਸਪੀ, ਪੰਚਾਇਤ ਸਕੱਤਰ ਸੰਜੀਵ ਕੁਮਾਰ, ਮਨਦੀਪ ਵਾਸੀ, ਜਸ਼ਨ ਮਹਿਰਾ, ਸਰਬਜੀਤ ਸਾਬੀ, ਰਾਜਕੁਮਾਰ ਰਾਜਾ, ਗੁਰਸ਼ਰਨ ਵਾਸੀ, ਮਨਜੀਤ ਲੰਡਨ ਡ੍ਰੀਮ, ਸਾਬਕਾ ਸਰਪੰਚ ਰਣਜੀਤ ਕੌਰ, ਗਿਆਨ ਚੰਦ ਠੇਕੇਦਾਰ, ਮਦਨ ਲਾਲ ਪੰਚ, ਗੁਰਸ਼ਰਨ ਸਿੰਘ ਬਸਰਾ, ਮਨੋਹਰ ਸਿੰਘ ਸੱਗੂ, ਪੀਟਰ ਕੁਮਾਰ ਸਾਬਕਾ ਪੰਚ, ਗੁਰਚਰਨ ਸਿੰਘ ਪੰਚ, ਸੁੱਜਣ ਸਿੰਘ ਲੰਬੜਦਾਰ, ਜੋਗਿੰਦਰਪਾਲ ਸਿੰਘ ਸੇਵਾ ਮੁਕਤ ਨਾਇਬ ਤਹਿਸੀਲਦਾਰ, ਬਲਜਿੰਦਰ ਸਿੰਘ ਪ੍ਰਧਾਨ ਬਾਬਾ ਟੇਕ ਸਿੰਘ ਗੁਰਦੁਆਰਾ, ਰਛਪਾਲ ਸਿੰਘ ਸੱਲ ਹਾਜੀਪੁਰ, ਰਣਜੀਤ ਸਿੰਘ ਮੈਨੇਜਰ, ਨਰੇਸ਼ ਕੋਹਲੀ, ਡਾਕਟਰ ਵਿਜੇ ਕੁਮਾਰ, ਗੁਰਦੀਪ ਸਿੰਘ ਤੁੱਲੀ, ਨਰਿੰਦਰ ਸੈਣੀ, ਹਰਵਿੰਦਰ ਸਿੰਘ, ਰਕੇਸ਼ ਕੋਛੜ, ਪਰਮਜੀਤ ਰਾਏ, ਅਨੂਪ ਦੁੱਗਲ, ਅਸ਼ੋਕ ਸ਼ਰਮਾ, doctor Kuldeep Singh, madam Sapna Sharda, madam Ashu Bagga, madam Ramandeep, madam Tannu, Isha, Manpreet, Kashish, Manpreet Kaur, Jasleen Kaur, Pritima, Divya, Gomti, Aarti, Saloni, Daljit, Isha, Ruzi Rai, Manpreet, Gagan, Khushi, Shilpa, Kirandeep, Nisha, Kaushalya, Nandini, Pinky, Muskan, Rekha, Simran, Jyoti ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹੌਲੀ ਪਾਓ ਭਾਜੀ, ਉੱਪਰ ਆਪਣੇ ਉੱਪਰ, ਆਪਣੇ ਉੱਪਰ ਪੈਣੀ ਆ ਤੇਰੀ। ਆਪਣੇ ਉੱਪਰ ਪੈਣੀ।
ਇੱਧਰ ਹੋਇਓ ਸਰ, ਮਾੜਾ ਪਿੱਛੇ ਹੋਇਓ, ਫੋਟੋ ਕਰ ਲਈਏ ਇੱਕ। ਇੱਧਰ ਦੇਖਿਓ ਸਰ ਸਾਰੇ। ਓਕੇ ਜੀ।
ਔਰ ਅੱਜ ਜਿਹੜੀ ਮੁਹਿੰਮ ਸ਼ੁਰੂ ਕਰਨ ਦੀ ਗੱਲ ਆ, ਮੈਂ ਇੱਕੋ ਇੱਕ ਬੇਨਤੀ ਕਰਾਂਗਾ ਤੀਰਥ ਭਾਜੀ ਤੇ ਹਰਜੀਤ ਸਿੰਘ ਜੀ, ਵੀ ਜਦੋਂ ਵੀ ਕਦੇ ਮੀਟਿੰਗ ਹੁੰਦੀ ਹੈ ਤੇ ਫਗਵਾੜੇ ਦਾ ਨਾਂ ਕਹਿੰਦੇ ਬੂਟੇ ਬੜੇ ਘੱਟ ਲੱਗੇ ਜੀ। ਤੁਸੀਂ ਜ਼ਰੂਰ ਸਾਨੂੰ ਐਨਜੀਓ ਨੂੰ ਹੁਕਮ ਲਾਓ। ਔਰ ਮੈਡਮ ਜਿੰਨੇ ਲਾਏ ਆ, ਇੱਥੇ ਮੇਰੇ ਪੰਚ ਸਾਹਿਬ ਬੈਠੇ ਆ ਰਵੀ ਜੀ ਫਲਾਹੀ ਤੋਂ, ਜਿੰਨੇ ਬੂਟੇ ਲਾਏ ਆ ਜੀ ਉਹ ਲੱਗੇ ਆ ਔਰ ਵੀਡੀਓ ਪਾਈ ਆ, ਅਸੀਂ ਦਿਖਾਈ ਆ ਵੀ ਆਹ ਲੱਗੇ ਆ, ਔਰ ਇਹਦੀ ਪਰਵਰਿਸ਼ ਕਰਦੇ ਆ, ਨਾ ਕਿ ਆਪਾਂ ਕੋਈ ਗਿਣਤੀ ਵਧਾਉਣੇ ਆ ਜੀ। ਜਿੰਨੇ ਵੀ ਲਾਉਣੇ ਆ ਉਹ ਪਾਲਣ ਵਾਲੀ ਗੱਲ ਕਰੀਏ, ਭਾਵੇਂ ਸਾਰੇ ਰਲ ਕੇ ਆਪਾਂ ਇੱਕ ਇੱਕ ਬੂਟਾ ਪਾਲੀਏ। ਅਗਾਂਹ ਜਿਹੜੀ ਆ ਸਮਾਂ ਬੜਾ ਭਿਆਨਕ ਆ, ਜੇ ਆਪਾਂ ਨਾ ਬੂਟੇ ਲਗਾਏ ਤਾਂ ਆਹ ਦੇਖ ਲਓ ਕਿੱਦਾਂ ਪਸੀਨੇ ਚੋਣ ਡਏ ਆ। ਏਸੀ, ਸਾਈਕਲਾਂ ਤੇ ਵੀ ਏਸੀ ਲਾਉਣੇ ਪੈ ਜਾਣੇ ਆ, ਜੋ ਹਾਲਾਤ ਬਣਦੇ ਜਾ ਰਹੇ ਆ। ਟੈਂਪਰੇਚਰ ਦੇਖ ਲਓ 50 ਤੋਂ ਉੱਪਰ ਜਾ ਰਿਹਾ। ਇਸ ਕਰਕੇ ਬੇਨਤੀ ਆ ਕਮਿਸ਼ਨਰ ਸਾਹਿਬਾਂ ਨੂੰ ਔਰ ਡੀਐਸਪੀ ਸਾਹਿਬ ਨੂੰ ਸਾਡਾ ਸਾਥ ਦਿਓ।
15 ਮਿੰਟ ਦੇ ਵਿੱਚ ਇੱਕ ਵਾਰੀ ਖੜਕਾ ਦੜਕਾ ਕਰ ਦਿੰਦਾ। ਔਰ ਇਸੇ ਤਰ੍ਹਾਂ ਅਸੀਂ 10 ਦਿਨ ਨਹੀਂ ਪਾਉਂਦੇ, ਉਹ ਤਾਂ 15 ਮਿੰਟ ਲਾਉਂਦਾ ਨਾ, ਅਸੀਂ 10 ਦਿਨ ਦੇ ਵਿੱਚ ਇੱਕ ਪ੍ਰੋਜੈਕਟ ਜਿਹੜਾ ਜ਼ਰੂਰ ਕਰਦੇ ਹਾਂ। ਹੁਣੇ ਡਾਕਟਰ ਡੇ, ਸੀਏ ਡੇ ਲੰਘ ਕੇ ਗਿਆ, ਉਹ ਵੀ ਅਸੀਂ ਮਨਾਇਆ ਅਜੇ 1 ਜੁਲਾਈ ਨੂੰ। ਤਾਂ ਮਗਰ ਹੁਣ ਇਹ ਜਿਹੜਾ ਸਾਡਾ ਵੱਡਾ ਪ੍ਰੋਜੈਕਟ ਆ ਗਿਆ, ਫਿਰ 6 ਅਕਤੂਬਰ ਦਾ ਤਾਂ ਸਾਡਾ ਜਿਹੜਾ ਮੈਗਾ ਇਵੈਂਟ ਹੈ, ਜਿਹੜੀ ਪਹਿਚਾਣ ਹੈ ਇੱਕ ਅਲੱਗ। ਡੀਐਸਪੀ ਸਾਹਿਬ ਉਸ ਵੇਲੇ ਸਰ ਸਿਰ ਹਿਲਾਉਂਦੇ ਪਏ ਸੀਗੇ, ਕਿਉਂਕਿ ਸਰ ਨੂੰ ਪਤਾ ਉਸ ਪ੍ਰੋਗਰਾਮ ਦਾ, ਜਿਨ੍ਹਾਂ ਨੇ ਵੀ ਅਟੈਂਡ ਕੀਤਾ ਉਸ ਵੇਲੇ। ਜਸਵੀਰ ਜੀ ਉਸ ਵੇਲੇ ਸੇਵਾ 'ਚ ਸੀਗੇ ਜਿਸ ਵੇਲੇ ਸਾਡੇ ਨਾਲ ਜੁੜੇ ਆ, ਔਰ ਇਹਨਾਂ ਨੇ ਹਮੇਸ਼ਾ ਹੀ ਆਉਣਾ, ਇਹ ਸੱਜਾ ਹੱਥ ਏਦਾਂ ਕਰਕੇ, ਯਾਰ ਆ ਮੇਰਾ ਥੋੜ੍ਹਾ ਜਿਹਾ ਯੋਗਦਾਨ ਪਾ ਲਈਓ, ਚਾਹੇ ਲੁਧਿਆਣੇ ਰਹੇ ਸੇਵਾ ਜਿਹੜੀ ਸੀ, ਲੇਕਿਨ ਫਿਰ ਵੀ ਸਭਾ ਦੇ ਨਾਲ ਅਟੈਚਮੈਂਟ ਜਿਹੜੀ ਆ ਉਹਨਾਂ ਨੇ ਉਸੇ ਤਰ੍ਹਾਂ ਰੱਖੀ ਆ। ਲਓ, ਉਸ ਤੋਂ ਬਾਅਦ ਕਿਉਂਕਿ ਮੈਂ ਨਾਮ ਡੀਐਸਪੀ ਸਾਹਿਬ ਦਾ ਲਿਆ, ਡੀਐਸਪੀ ਸਾਹਿਬ ਚਾਹੁੰਦਾ ਸਰ 1 ਮਿੰਟ ਦੇ ਲਈ ਜ਼ਰੂਰ ਤੁਸੀਂ ਮੰਚ ਦੇ ਉੱਪਰ ਆਓ। ਔਰ ਇਹ ਮੁਬਾਰਕ ਮੌਕਾ ਹੈ ਜਿਹੜਾ ਵਣ ਮਹਾਉਤਸਵ ਦਾ ਸਾਡੇ ਸਭ ਦੇ ਨਾਲ ਜਿਹੜਾ ਜੁੜਿਆ ਹੋਇਆ ਵਾ, ਇਸ ਮੌਕੇ ਤੁਹਾਡੇ ਮੁਖਾਰਬਿੰਦ ਤੋਂ ਕੁਝ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਸਾਡੇ ਕਾਰਪੋਰੇਸ਼ਨ ਫਗਵਾੜਾ ਦੇ ਕਮਿਸ਼ਨਰ ਸਾਹਿਬ, ਬਾਕੀ ਇੱਥੇ ਪਹੁੰਚੀਆਂ ਜਿੰਨੀਆਂ ਮੁਅੱਜ਼ਜ਼ ਸ਼ਖਸੀਅਤਾਂ, ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ। ਸਰਬ ਨੌਜਵਾਨ ਸਭਾ ਵੱਲੋਂ ਨਹਿਰੂ ਯੁਵਾ ਕੇਂਦਰ ਦੀ ਸਹਾਇਤਾ ਨਾਲ ਜਿਹੜਾ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਅੱਜ ਵਣ ਮਹਾਉਤਸਵ ਦੇ ਸੰਬੰਧ ਦੇ ਵਿੱਚ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ। ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਲਗਾਤਾਰ ਕੀਤਾ ਜਾ ਰਿਹਾ ਹੈ, ਬਾਕੀ ਵੀ ਹੋਰ ਜਿਹੜੇ ਸਮਾਜ ਭਲਾਈ ਦੇ ਕੰਮ ਸਰਬ ਨੌਜਵਾਨ ਸਭਾ ਵੱਲੋਂ ਕੀਤੇ ਜਾ ਰਹੇ ਆ, ਇਹ ਹਮੇਸ਼ਾ ਸ਼ਲਾਘਾਯੋਗ ਗਿਣੇ ਜਾਣਗੇ। ਜਿਸ ਤਰ੍ਹਾਂ ਸਾਡੇ ਗੁਰੂਆਂ ਨੇ ਇਸ ਗੱਲ ਦਾ ਹੋਕਾ ਦਿੱਤਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅੱਜ ਜੋ ਸਾਡੇ ਪੰਜਾਬ ਦੇ ਵਿੱਚ ਪੋਲੂਸ਼ਨ ਦੀ ਸਥਿਤੀ ਹੈ ਜਿਹੜੀ, ਉਹ ਕਾਫੀ ਭਿਆਨਕ ਹੈ। ਇਸ ਨੂੰ ਠੀਕ ਕਰਨਾ ਅਤੇ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਚਾ ਕੇ ਰੱਖਣਾ, ਇਹ ਸਾਡਾ ਫਰਜ਼ ਹੈ। ਤੇ ਤੁਹਾਡਾ ਜਿਹੜਾ ਕਲੱਬ ਹੈ, ਤੁਹਾਡਾ ਜਿਹੜਾ ਇਹ ਸਰਬ ਨੌਜਵਾਨ ਸਭਾ ਹੈ, ਇਸ ਦੇ ਵਿੱਚ ਉਪਰਾਲੇ ਕਰ ਰਹੀ ਆ, ਇਹ ਬਹੁਤ ਸ਼ਲਾਘਾਯੋਗ ਹੈ ਜੀ। ਮੈਂ ਆਸ ਕਰਦਾ ਕਿ ਅੱਗੇ ਵੀ ਇਹੋ ਜਿਹੇ ਕਦਮ ਜਿਹੜੇ ਆ ਜਾਰੀ ਰਹਿਣਗੇ ਤੇ ਤੁਹਾਡਾ ਇੱਥੇ ਸਾਰਿਆਂ ਦਾ ਆਉਣ ਤੇ ਧੰਨਵਾਦ। Thank you.
ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ, ਸੋ ਮੈਡਮ ਅੰਤੂ ਕੇ।
ਗੁੱਡ ਮਾਰਨਿੰਗ ਸਾਰਿਆਂ ਨੂੰ। ਸਭ ਤੋਂ ਪਹਿਲੇ ਤੇ ਅੱਜ ਮੰਚ ਤੇ ਵਿਰਾਜਮਾਨ ਔਰ ਪੰਡਾਲ ਦੇ ਵਿੱਚ ਜਿੰਨੇ ਵੀ ਅੱਜ ਸਾਥੀ ਬੈਠੇ ਆ, ਸਾਰਿਆਂ ਨੂੰ ਮੇਰੇ ਵੱਲੋਂ ਮੈਂ ਸੌਰੀ ਕਹਿੰਦੀ ਹਾਂ ਕਿ ਮੈਂ ਥੋੜਾ ਲੇਟ ਹੋ ਗਈ। ਗਰਮੀ ਦਾ ਕਾਫੀ ਮਾਹੌਲ ਸੀਗਾ ਔਰ ਕੁਝ ਮੇਰੀ ਮੀਟਿੰਗ ਇੱਕ ਚੱਲ ਰਹੀ ਸੀ, ਜਿਹਦੇ ਕਰਕੇ ਥੋੜਾ ਮੈਂ ਲੇਟ ਹੋ ਗਈ। ਬਟ ਤੁਸੀਂ ਫੇਰ ਵੀ ਆਪਣੀ ਪੇਸ਼ੈਂਸ ਬਣਾ ਕੇ ਕਾਰਜਕ੍ਰਮ ਨੂੰ ਜਿਹੜਾ ਅੱਗੇ ਵਧਾਇਆ, ਇਸ ਕਰਕੇ ਬਹੁਤ ਜ਼ਿਆਦਾ ਤੁਹਾਡਾ ਸਾਰਿਆਂ ਦਾ ਧੰਨਵਾਦ।
ਦੂਜੀ ਗੱਲ ਜਿਹੜੀ ਅੱਜ ਇੰਨਾ ਵੱਡਾ ਅੱਛਾ ਐਫਰਟ ਕੀਤਾ ਹੈ ਸਰਬ ਨੌਜਵਾਨ ਸਭਾ ਨੇ ਐਨਵਾਇਰਮੈਂਟ ਨੂੰ ਲੈ ਕੇ। ਐਨਵਾਇਰਮੈਂਟ ਇਹੋ ਜਿਹਾ ਇੱਕ ਇਸ਼ੂ ਹੈ ਜਿਹਦੇ ਨਾਲ ਹਰ ਜੀਵ ਜੰਤੂ ਜਿਹੜਾ ਹੈਗਾ ਆ ਅਸਰ ਜਿਹਦੇ ਨਾਲ ਹੁੰਦਾ ਹੈ। ਐਨਵਾਇਰਮੈਂਟ ਓਵਰ ਦਾ ਇਅਰਸ ਬਹੁਤ ਸਾਲਾਂ ਤੋਂ ਗਲੋਬਲ ਵਾਰਮਿੰਗ ਹੋ ਰਹੀ ਹੈ, ਪੋਲਿਊਸ਼ਨ ਇੰਨੀ ਜ਼ਿਆਦਾ ਹੋ ਰਹੀ ਹੈ, ਕਿੰਨੇ ਜ਼ਿਆਦਾ ਡਿਜ਼ੀਜ਼ਸ ਹੋ ਰਹੇ, ਸਕਿਨ ਟਰਬਲਸ ਹੋ ਰਹੀਆਂ, ਉਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਹੈਗੀਆਂ ਉਹ ਆਪਣਾ ਵਾਤਾਵਰਨ ਜਿਹੜਾ ਹੈਗਾ ਆ ਉਹ ਖਰਾਬ ਹੋਣ ਦੇ ਨਾਲ, ਕਿਉਂਕਿ ਪੋਲਿਊਸ਼ਨ ਓਵਰ ਦਾ ਇਅਰਸ ਬਹੁਤ, ਪੋਪੂਲੇਸ਼ਨ ਬਹੁਤ ਜ਼ਿਆਦਾ ਵਧੀ ਹੈ, ਜਿਹਦੇ ਕਰਕੇ ਬਹੁਤ ਸਾਰੀਆਂ ਜਿਹੜੇ ਜੰਗਲ ਸੀਗੇ ਜਾਂ ਬੂਟੇ ਲੱਗੇ ਹੋਏ ਸੀ ਉਹਨਾਂ ਨੂੰ ਹਟਾ ਕੇ ਉੱਥੇ ਹੋਰ ਜ਼ਿਆਦਾ ਸਿਵਲਾਈਜੇਸ਼ਨ ਹੋ ਗਈ ਹੈ। ਅੱਜ ਦਾ ਜਿਹੜਾ ਉਪਰਾਲਾ ਹੈ ਪੌਦੇ ਲਗਾਉਣ ਦਾ ਸਰਬ ਨੌਜਵਾਨ ਸਭਾ ਵੱਲੋਂ, ਇਹ ਬਹੁਤ ਅੱਛਾ ਉਪਰਾਲਾ ਹੈ ਤੇ ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਕਿ ਇੰਨੀ ਜ਼ਿਆਦਾ ਗੈਦਰਿੰਗ ਦੇ ਵਿੱਚ ਇੰਨੇ ਸਾਰੇ ਵਾਤਾਵਰਣ ਪ੍ਰੇਮੀ ਤੁਸੀਂ ਸਾਰੇ ਬੁਲਾ ਕੇ ਅੱਜ ਪੌਦੇ ਲਗਾਉਂਗੇ, ਇਸ ਤੋਂ ਵੱਡਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਕੋਈ ਹੋਰ ਅੱਛਾ ਕੰਮ ਨਹੀਂ ਹੈਗਾ। ਤੁਸੀਂ ਕਾਰਪੋਰੇਸ਼ਨ ਦੀ ਗੱਲ ਪਲਾਹੀ ਸਾਹਿਬ ਕਰ ਰਹੇ ਸੀਗੇ ਕਿ ਕਾਰਪੋਰੇਸ਼ਨ ਨੇ ਪੌਦੇ ਜਿਹੜੇ ਹੈਗੇ ਆ ਹਾਲੇ ਸ਼ੁਰੂਆਤ ਨਹੀਂ ਕੀਤੀ। ਕਾਰਪੋਰੇਸ਼ਨ ਦਾ ਟਾਰਗੇਟ ਇਸ ਰੇਨੀ ਸੀਜ਼ਨ ਦੇ ਵਿੱਚ ਅਸੀਂ 35,000 ਪੌਦੇ ਜਿਹੜੇ ਹੈਗੇ ਲਗਾਉਣੇ ਹੈਗੇ ਆ। ਜਿਹੜੀਆਂ ਵੀ ਸੰਸਥਾਵਾਂ ਪੌਦੇ ਲਗਾਉਣਾ ਚਾਹੁੰਦੀਆਂ ਹੈ, ਕਾਈਂਡਲੀ ਸਾਡੇ ਦਫ਼ਤਰ ਆ ਕੇ ਆਪਣੇ ਆਪ ਨੂੰ ਦੱਸੋ ਵੀ ਅਸੀਂ ਆਹ ਲਗਾ ਰਹੇ ਹੈਗੇ ਆ, ਅਸੀਂ ਤੁਹਾਡੀ ਹਰ ਤਰ੍ਹਾਂ ਨਾਲ ਮਦਦ ਕਰਾਂਗੇ। ਔਰ ਹਰ ਪੌਦਾ ਜਿਹੜਾ ਵੀ ਕੋਈ ਲਗਾਏਗਾ, ਕਿਰਪਾ ਕਰਕੇ ਉਸ ਪੌਦੇ ਦੀ ਦੇਖਭਾਲ ਕਰਨੀ, ਉਹਨੂੰ ਵੱਡਾ ਕਰਨਾ ਵੀ ਆਪਣੀ ਜ਼ਿੰਮੇਵਾਰੀ ਸਮਝੀਏ, ਕਿਉਂਕਿ ਅਸੀਂ ਨਾਰਮਲੀ ਬਹੁਤ ਸਾਰੇ ਸਾਲਾਂ ਤੋਂ ਪੌਦੇ ਤਾਂ ਬਹੁਤ ਲਗਾਉਂਦੇ ਹਰ ਸਾਲ, ਪਰ ਉਹਦੀ ਸਾਂਭ ਸੰਭਾਲ ਨਹੀਂ ਹੋ ਪਾਉਂਦੀ, ਜਿਹਦੇ ਕਰਕੇ ਕਿ ਫਿਰ ਉੱਥੇ ਦਾ ਉੱਥੇ ਹੀ ਮੈਟਰ ਰਹਿ ਜਾਂਦਾ ਹੈ। ਬਟ ਇਸ ਸਾਲ with the help of forest department, police department, BDO ਸਾਹਿਬ, ਸਾਰੇ ਜਣੇ ਜਿਹੜੇ ਰਲ ਕੇ ਇਸ ਮੰਚ ਤੇ ਇਕੱਠੇ ਹੋਏ ਆ, ਇਹਦਾ ਮਤਲਬ ਹੈ ਕਿ this is a very serious topic ਜਿਹਦੇ ਤੇ ਹਰ ਕੋਈ ਕੰਮ ਕਰਨਾ ਚਾਹੁੰਦਾ ਹੈ ਔਰ ਸਰਕਾਰਾਂ ਵੀ ਇਹੀ ਕੰਮ ਕਰਨੀਆਂ ਚਾਹੁੰਦੀਆਂ ਹਨ ਕਿ ਵਾਤਾਵਰਣ ਨੂੰ ਅਸੀਂ ਸਾਰੇ ਜਣੇ ਸੰਭਾਲ ਰਹੀਏ। ਸਰਬ ਨੌਜਵਾਨ ਸਭਾ, ਸੁਖਵਿੰਦਰ ਸਿੰਘ ਜੀ, ਮੈਨੂੰ ਪਤਾ ਹੈ ਮੈਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਨਾਲ ਐਸੋਸੀਏਟਿਡ ਹਾਂ, ਬਹੁਤ ਅੱਛਾ ਕੰਮ ਕਰ ਰਹੇ ਹੈ। ਹਰ ਸੋਸ਼ਲ ਕਾਜ਼ ਦੇ ਉੱਤੇ ਇਹਨਾਂ ਨੇ ਕੋਈ ਨਾ ਕੋਈ ਉਪਰਾਲਾ ਕੀਤਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿ ਸ਼ਾਦੀਆਂ ਕਰ ਰਹੇ ਹੈ, ਪ੍ਰੋਗਰਾਮ ਇਹਨਾਂ ਨੇ ਉਲੀਕਿਆ ਹੈ ਤੇ ਮੈਂ ਤੁਹਾਡੀ ਸਾਰਿਆਂ ਦੀ ਮਦਦ ਵੀ ਉਸ ਪ੍ਰੋਗਰਾਮ ਲਈ ਚਾਹੂੰਗੀ। ਹਰ ਕੋਈ ਹਾਜ਼ਰੀ ਵੀ ਭਰਨ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਵੀ ਲੈਣ, ਕਿਉਂਕਿ ਸੋਸ਼ਲ ਸੁਸਾਇਟੀ ਦੇ ਨਾਲ ਅਸੀਂ ਅੱਗੇ ਵਧਣਾ ਹੈ, ਸਾਰਿਆਂ ਨੂੰ ਨਾਲ ਇਕੱਠੇ ਲੈ ਕੇ ਵਧਣਾ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thank you very much.
ਲਓ ਜੀ, ਪ੍ਰੋਗਰਾਮ ਦੇ
ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਅਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਨਹਿਰੂ ਯੁਵਾ ਕੇਂਦਰ ਕਪੂਰਥਲਾ ਅਤੇ ਬਾਬਾ ਟੇਕ ਸਿੰਘ ਪ੍ਰਬੰਧਕ ਕਮੇਟੀ ਪਲਾਹੀ ਵੱਲੋਂ ਅੱਜ ਜਿਹੜੇ ਆ ਬੂਟੇ ਲਗਾਉਣ ਦਾ ਪ੍ਰੋਗਰਾਮ ਆਰੰਭਿਆ ਗਿਆ। ਇਹ ਜਿਹੜਾ ਪ੍ਰੋਗਰਾਮ ਆ, ਇਹ ਲੰਡਨ ਡ੍ਰੀਮ ਦੇ ਰਿਜ਼ੋਰਟ ਵਿਖੇ ਲਾਗੇ ਛਾਗੇ ਜਿਹੜੇ ਆ ਉਹਦੇ ਆਲੇ ਦੁਆਲੇ ਬੂਟੇ ਲਗਾਏ ਗਏ ਔਰ ਇਸ ਮੌਕੇ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੈਡਮ ਅਨੁਪਮ ਕਲੇਰ, ADC ਕਮ ਕਮਿਸ਼ਨਰ ਨਗਰ ਨਿਗਮ ਫਗਵਾੜਾ, ਔਰ ਉਹਨਾਂ ਦੇ ਨਾਲ ਸਰਦਾਰ ਦਲਜੀਤ ਸਿੰਘ ਜੀ, DSP Phagwara, ਔਰ ਜਸਵੀਰ ਸਿੰਘ ਜੀ, ਰਿਟਾਇਰਡ DSP, ਔਰ ਰਾਮਪਾਲ ਸਿੰਘ ਜੀ ਰਾਣਾ, BDPO Phagwara, ਔਰ ਉਹਨਾਂ ਦੇ ਨਾਲ ਨਾਲ ਹਰਜੀਤ ਸਿੰਘ ਜੀ, ਵਨ ਰੇਂਜ ਅਫਸਰ ਫਿਲੌਰ, ਔਰ ਉਹਨਾਂ ਹਰਤੀਰਥ ਸਿੰਘ ਜੀ, ਬਲਾਕ ਅਫਸਰ ਵਨ ਵਿਭਾਗ, ਇਹ ਸਾਰਿਆਂ ਨੇ ਸ਼ਿਰਕਤ ਕੀਤੀ ਹੈ ਇਸ ਮੌਕੇ ਦੇ ਉੱਤੇ। ਔਰ ਇਸ ਮੌਕੇ ਜਿੰਨੇ ਵੀ ਪ੍ਰਬੰਧਕ ਪਹੁੰਚੇ ਨੇ ਜਾਂ ਪਿੰਡ ਦੀਆਂ ਪੰਚਾਇਤ ਪਹੁੰਚੀ ਆ, ਪੰਚ ਸਰਪੰਚ ਪਹੁੰਚੇ ਨੇ, ਤੇ ਸਟੂਡੈਂਟ ਦਾ ਸਾਰਿਆਂ ਦਾ, ਟੀਚਰ ਸਾਹਿਬਾਨਾਂ ਦਾ, ਮੈਂਬਰ ਸਾਹਿਬਾਨਾਂ ਦਾ, ਸਾਰਿਆਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਉਹ ਇਸ ਮੌਕੇ ਤੇ ਪਹੁੰਚੇ ਨੇ। ਜਿਹੜੀ ਸਰਬ ਨੌਜਵਾਨ ਸਭਾ ਦੀ ਮੁਹਿੰਮ ਆ, ਜਿੰਨੇ ਲਾਈਏ ਉਨੇ ਬਚਾਈਏ ਦੇ ਤਹਿਤ ਅੱਜ ਜਿਹੜਾ ਆ ਇਹ ਬੂਟੇ ਲਾਉਣ ਦਾ ਕੰਮ ਸ਼ੁਰੂ ਕੀਤਾ, ਇਹ ਅਗਾਂਹ ਤੋਂ ਵੀ ਜਾਰੀ ਰਹੇਗਾ। ਔਰ ਜਿੰਨੇ ਵੀ ਸਰਬ ਨੌਜਵਾਨ ਸਭਾ ਨੇ ਜਿੰਨੇ ਬੂਟੇ ਲਾਏ ਆ, ਉਹਨਾਂ ਦੀ ਦੇਖਭਾਲ ਕਰਕੇ ਉਹਨੂੰ ਪਾਲਿਆ ਆ, ਨਾ ਕਿ ਗਿਣਤੀ ਵਧਾਈ ਆ। ਇਸ ਕਰਕੇ ਅਗਾਂਹ ਤੋਂ ਵੀ ਇਹ ਜਿਹੜੀ ਮੁਹਿੰਮ ਹੈ ਜਾਰੀ ਰਹੇਗੀ, ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ ਜਿਹੜੀ ਇਹ ਮੁਹਿੰਮ ਜਾਰੀ ਰਹੂਗੀ। ਇਸ ਲਈ ਸਾਰਿਆਂ ਦਾ, ਪਤਵੰਤੇ ਸੱਜਣਾਂ ਦਾ, ਜਿੰਨੇ ਵੀ ਇੱਥੇ ਪਹੁੰਚੇ ਨੇ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ, ਸ਼ੁਕਰੀਆ ਜੀ।